ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਛਿਆਲਵੀਂ ਚੱਲੀ। ਸ਼੍ਰੀ ਗੁਰੂ ਜੀ ਸੱਚੇ ਪਾਤਸ਼ਾਹ ਬੀਕਾਨੇਰ ਵਿਖੇ ਦਰਬਾਰ ਲਗਾਇਆ। ਸਿੱਖਾਂ ਸੰਤਾਂ ਹੱਥ ਜੋੜ ਅਰਦਾਸ ਕਰੀ, ਹੇ ਗੁਰੂ ਜੀ, ਕਿਰਪਾ ਕਰਕੇ ਦੱਸੋ ਜੋ ਆਪਾਂ ਦੇ ਪਿੱਤਰ ਕਿੱਥੇ ਹੈ, ਉਹਨਾਂ ਕਾ ਦਰਸ਼ਨ ਕਰਾਓ ਜੀ, ਉਹਨਾਂ ਦੀ ਗਤੀ ਕੈਸੀ ਪਈ ਹੈ। ਤਾਂ ਗੁਰੂ ਜੀ ਸ਼ਬਦ ਪੜ੍ਹਿਆ, ਪਸ਼ੂ ਪ੍ਰੇਤ ਮੁਗਧ ਕਉ ਤਾਰੇ ਪਾਹਨ ਪਾਰੇ ਉਤਾਰੇ। ਸਿੱਖਾਂ ਕੋ ਪਿੱਤਰ ਪ੍ਰੇਤ ਰੂਪ ਦਿਸਣ ਲੱਗੇ, ਬ੍ਰਿਛਾਂ ਤੇ ਬਸੇਰਾ, ਰੂੜੀਆਂ ਵਿੱਚ, ਖੂਹਾਂ ਵਿੱਚ, ਬੜੇ ਦੁਖੀ ਨੰਗੇ ਭੁੱਖੇ ਪੁਕਾਰਨ। ਉਹਨਾਂ ਗੁਰੂ ਜੀ ਅੱਗੇ ਹੱਥ ਜੋੜ, ਸਾਡੀ ਗਤੀ ਕਰੋ ਜੀ, ਕਲਯੁਗ ਵਿਖੇ ਤੈਥੋਂ ਬਿਨਾਂ ਹੋਰ ਕੋਈ ਨਹੀਂ ਕਰ ਸਕਦਾ। ਗੁਰੂ ਜੀ ਕਹਿਆ, ਤੁਸੀਂ ਆਪਣਾ ਹਾਲ ਦੱਸੋ, ਐਸੀ ਜੂਨ ਕਿਉਂ ਪਾਈ? ਜੇ ਗੁਰੂ ਜੀ ਅਸੀਂ ਸੌ ਬਰੇ ਆਸ ਰੱਖਦੇ ਹਾਂ, ਸਾਡੇ ਪੁੱਤਰ ਪੋਤਰੇ ਸਾਡੀ ਗਤੀ ਕਰਨਗੇ, ਜੈਸੇ ਕੋਈ ਇਹਨਾਂ ਕੋ ਦੱਸਦਾ ਹੈ ਤੈਸੇ ਇਹ ਕਰਦੇ ਹੈ, ਤਾਂ ਵੀ ਸਾਨੂੰ ਕੁਝ ਪ੍ਰਾਪਤ ਨਾ ਹੁਆ। ਮਰਨੇ ਤੋਂ ਲੈ ਕੇ ਅੱਜ ਤੋੜੀ ਵੀ ਨਹੀਂ ਲੱਭਾ, ਕਿਉਂ ਨਹੀਂ ਲੱਭਾ? ਹੁੱਕੇ ਪੀਣ ਵਾਲੇ ਜੋ ਹੈ ਆਪਣੇ ਲਾਭ ਲਈ ਆਪਣੇ ਹੀ ਮਤਲਬ ਦੀਆਂ ਬਾਤਾਂ ਦੱਸਦੇ ਹੈ ਔਰ ਮਾਰਨੇ ਤੋਂ ਲੈ ਕੇ ਪ੍ਰੇਤ ਪ੍ਰੇਤ ਕਹਿਣੇ ਲੱਗ ਜਾਂਦੇ ਹੈ ਔਰ ਕਿਰਿਆ ਨੂੰ ਮੰਜੀ ਤੇ ਬੈਠੇ ਹੁਏ ਲੈ ਕੇ ਕੁੱਲ ਮਾਲ, ਕੱਪੜੇ, ਰਜਾਈ, ਤਲਾਈ, ਭੂਸ਼ਣ, ਜੋੜੇ, ਸ਼ਮਾਦਾਨ ਵਗੈਰਾ ਹੋਰ ਚੰਗੇ ਚੰਗੇ ਜੋ ਪਦਾਰਥ ਹਨ ਸਭ ਲੈ ਜਾਂਦੇ ਹੈ ਔਰ ਸਾਡਾ ਉਹ ਕੁਛ ਨਹੀਂ ਸਵਾਰਦੇ ਹੈ। ਆਪ ਤੇ ਖੋਟੇ ਕਰਮਾਂ ਵਿੱਚ ਪਏ ਹੋਏ ਹੈ। ਜਦ ਆਹੂਤੀਆਂ ਕਰਦੇ ਹੈ ਤਦ ਅਸੀਂ ਬੜੇ ਦੁੱਖ ਪਾਉਂਦੇ ਹਾਂ। ਜਮਦੂਤ ਇਹਨਾਂ ਮੰਤਰਾਂ ਨੂੰ ਸੁਣ ਕੇ ਸਾਨੂੰ ਬਹੁਤ ਤਾੜਨਾ ਕਰਦੇ ਹੈ ਔਰ ਸਾਡੇ ਬਦਨ ਨੂੰ ਅੱਗ ਲੱਗ ਜਾਂਦੀ ਹੈ। ਗੁਰੂ ਜੀ ਸਾਡੀ ਗਤੀ ਕਰੋ, ਆਪਣੇ ਹਾਥ ਸੇ ਜਲ ਕੇ ਛਿੱਟੇ ਮਾਰੋ ਤਾਂ ਸਾਡੀ ਗਤੀ ਹੋਵੇਗੀ। ਜਿਹੜੀ ਇਹ ਅਗਨ ਸਾਨੂੰ ਸਾੜ ਰਹੀ ਹੈ ਉਸ ਤੋਂ ਅਸੀਂ ਤਦ ਬਚਾਂਗੇ ਔਰ ਅੱਗੇ ਇਹਨਾਂ ਨੂੰ ਮਨੇ ਕੀਤਾ ਜਾਵੇ, ਐਸਾ ਕਰਮ ਨਾ ਕਰੇ। ਗੁਰੂ ਕੇ ਮੰਤਰਾਂ ਨਾਲ ਸੰਸਕਾਰ ਕੀਆ ਕਰੋ, ਕਿਰਿਆ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਔਰ ਗੰਗਾ ਗਿਆ ਦੀ ਵੀ ਕੁਛ ਜ਼ਰੂਰਤ ਨਹੀਂ। ਜਪਜੀ ਸਾਹਿਬ ਦਾ ਪਾਠ, ਆਨੰਦ ਦਾ ਪਾਠ ਕਰਨ ਕਰਾਉਣ, ਕੜਾਹ ਪ੍ਰਸ਼ਾਦ ਕਰਾ ਕੇ, ਅਰਦਾਸ ਕਰਾ ਕੇ, ਵਰਤਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ, ਵਿਹੰਗਮਾਂ ਕੋ ਬਸਤਰ, ਗ੍ਰੰਥੀ ਕੀ ਪੂਜਾ ਕਰਨੀ ਔਰ ਧਰਮਸ਼ਾਲਾ ਵਿਖੇ ਹੋਰ ਬਸਤਰ ਮੰਜਾ ਆਦਿ ਦੇਣਾ, ਜੋ ਆਏ ਗਏ ਮੁਸਾਫਰ ਨੂੰ ਸੁੱਖ ਮਿਲੇ। ਜਿਉਂ-ਜਿਉਂ ਮੁਸਾਫਰ ਸੁਖੀ ਹੋਵੇਗਾ ਤਿਉਂ-ਤਿਉਂ ਉਹ ਅਸੀਸ ਦੇਵੇਗਾ।
ਤਿਵੇਂ ਤਿਵੇਂ ਤੁਹਾਡੀ ਗਤੀ ਹੋਵੇਗੀ। ਭੁੱਖੇ ਪਿਆਸੇ ਨੂੰ ਅੰਨ ਛਕਾਓ, ਸਾਨੂੰ ਸਭੋ ਅਪੜੇਗਾ। ਇਹ ਵਾਰਤਾ ਸੁਣ ਕੇ ਗੁਰੂ ਜੀ ਜਲ ਮੰਤਰ ਕੇ ਛਿਣਕਿਆ, ਉਸੀ ਵਕਤ ਉਹਨਾਂ ਦੀ ਗਤੀ ਹੋਈ। ਲੱਗੇ ਗੁਰੂ ਕਾ ਜਸ ਕਰਨੇ, ਸ਼੍ਰੀ ਵਾਹਿਗੁਰੂ ਵਾਹਿਗੁਰੂ ਦਾ ਲੱਗੇ ਉਚਾਰ ਕਰਨ। ਕਰਦੇ ਕਰਦੇ ਦਿਵ ਰੂਪ ਧਾਰ ਕੇ ਆਕਾਸ਼ ਮਾਰਗ ਨੂੰ ਬੈਕੁੰਠ ਧਾਮ ਨੂੰ ਜਾਂਦੇ ਪਏ। ਤਾਂ ਗੁਰੂ ਜੀ ਬਚਨ ਕੀਤਾ, ਸਿੱਖੋ, ਰਹਿਤ ਮਰਿਆਦਾ ਰੱਖੋ, ਪੁੰਨ ਅੱਗੇ ਸਹਾਇਕ ਹੁੰਦਾ ਹੈ। ਗੁਰੂ ਕਾ ਭਰੋਸਾ ਰੱਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ। ਤੁਸੀਂ ਗੰਗਾ ਗਿਆ ਸੇ ਕੁਛ ਮਤਲਬ ਨਾ ਰੱਖੋ। ਪ੍ਰਸੂਤਾ ਇਸਤਰੀ ਜੇ ਮੌਤ ਨਾਲ ਮਰੇ, ਉਸਕੋ ਲੋਹੇ ਦੇ ਕਿੱਲੇ ਨਾ ਮਾਰੋ। ਕਫਨ ਨਿਸ਼ਾਨ ਸਾਹਿਬ ਦੀ ਤਰ੍ਹਾਂ ਸੀਓ। ਮਰਦ ਕੋ ਸੀਸ ਵੱਲੋਂ, ਤੀਵੀਂ ਕੋ ਪੈਰਾਂ ਵੱਲੋਂ ਪਹਿਨਾਵੋ। ਇੱਕ ਪਾਸਾ ਖੁੱਲ੍ਹਾ ਰਹੇ, ਛੋਟੇ ਵੱਡੇ ਨੂੰ ਇਸੇ ਤਰ੍ਹਾਂ ਦੇਣਾ, ਫੇਰ ਇੱਕ ਵੱਲੋਂ ਬੰਨ੍ਹ ਦੇਣਾ। ਪ੍ਰਾਣੀ ਦੇ ਨਾਲ ਸ਼ਬਦ ਪੜ੍ਹਾਓ ਰਬਾਬੀ ਸੇ, ਰਬਾਬੀ ਉਸ ਨੂੰ ਨਾਲ ਲਿਜਾਓ। ਜੋ ਗੁਰੂ ਕਾ ਸੇਵਕ ਹੋਵੇ, ਆਪਣੀ ਕਲਾਮਾਂ ਤੋਂ ਰਹਿਤ ਹੋਵਣ, ਦੂਜੇ ਮਜ਼ਹਬ ਨਾਲ ਸਾਕ ਨਾ ਕਰਨ। ਜਿਹੜੇ ਹੋਰ ਮੁਸਲਮਾਨ ਹੋਣ, ਉਹਨਾਂ ਨਾਲ ਸਾਕ ਨਾ ਵਰਤੋ। ਜਿਹੜੇ ਗੁਰੂ 'ਤੇ ਭਰੋਸਾ ਰੱਖਣ, ਗੁਰੂ ਨੂੰ ਜਾਪਣ, ਨਮਾਜ਼ ਨਾ ਪੜ੍ਹਨ। ਸਸਕਾਰ ਦਾ ਵੇਲੇ ਸਭੀ ਭਾਈ ਵਾਹਿਗੁਰੂ ਦਾ ਜਾਪ ਕਰੋ, ਜਪੁਜੀ ਸਾਹਿਬ ਦੇ ਪਾਠ ਪੜ੍ਹੋ, ਅਠੱਤੀ ਸ਼ਲੋਕ ਪੜ੍ਹੋ, ਭੋਗ ਪਾ ਕੇ ਜਪੁਜੀ ਸਾਹਿਬ ਕਾ ਫੇਰ ਲੰਬੂ ਲਗਾਓ, ਕਿਰਪਾਲ ਕਿਰਿਆ ਕਰੋ, ਸਤਿ ਸ੍ਰੀ ਅਕਾਲ ਦਾ ਜੈਕਾਰਾ ਪੰਜ ਵਾਰੀ ਬੁਲਾਓ। ਜਿਹੜਾ ਕੜਾਹ ਕਰੋ, ਅਰਦਾਸ ਕਰੋ, ਚੀਖਾਂ ਵਿੱਚ ਥੋੜ੍ਹਾ ਜਿਹਾ ਕੜਾਹ ਪ੍ਰਸ਼ਾਦ ਪਾਓ, ਤਿਨਕਾ ਨਾ ਤੋੜੋ। ਡੇਰੇ ਆਏ ਕਰ ਬਸੰਤ ਕੀ ਵਾਰ ਕਾ ਪਾਠ ਕਰੋ, ਅਚਾਰਜ ਕਾ ਨਾਮ ਨਹੀਂ ਲੈਣਾ, ਗਤੀ ਸੁਧ ਹੋਵੇਗੀ, ਸਤਕਰ ਮੰਨ ਲੈਣਾ। ਆਗੇ ਸਾਖੀ ਸੰਤਾਲੀਵੀਂ ਚੱਲੀ। ਗੁਰੂ ਕਲਗੀਧਰ ਪੰਥ ਕਾ ਵਾਲੀ। ਜਗਤ ਗੁਰੂ ਨੂੰ ਸਿੱਖਾਂ ਪੁੱਛਿਆ, ਗੁਰੂ ਜੀ, ਮਰਨ ਤੋਂ ਲੈ ਕੇ ਗਰੀਬ ਤੇ ਧਨੀ ਦੀ ਗਤੀ ਇੱਕੋ ਜਿਹੀ ਹੋਵੇਗੀ, ਕੋਈ ਉਪਾਅ ਸਾਨੂੰ ਦੱਸੋ ਜੀ। ਇੱਕ ਦੂਜੇ ਦੇ ਮਨ ਵਿੱਚ ਈਰਖਾ ਤੇ ਹਾਨਤ ਨਾ ਹੋਵੇਗੀ। ਇਹ ਸੰਸਾਰੀਆਂ ਨੂੰ ਬੜਾ ਫਿਕਰ ਤੇ ਗਮ ਰਹਿੰਦਾ ਹੈ ਤੇ ਉਸਨੂੰ ਸਾਧਾਂ ਵਿੱਚ ਵੀ ਬੜਾ ਆਖਦੇ ਹਨ, ਜਿਹੜਾ ਬਹੁਤ ਖਰਚ ਕਰੇ। ਤਾਂ ਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਿਆ, ਸੂਹੇ ਮਹੱਲਾ ਪੰਜਵਾਂ। ਗੁਰੂ ਕੇ ਚਰਨ ਕਮਲ ਮਨ ਧਿਆਏ, ਦੁੱਖ ਦਰਦ ਇਸ ਤਨ ਤੇ ਜਾਏ।
ਭਵਜਲੇ ਡੂਬਤ ਸਤਿਗੁਰ ਕਾਢੈ, ਬੈਕੁੰਠ ਨਗਰੋ ਜਹਾਂ ਸੰਤ ਵਾਸਾ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਕਾ ਪ੍ਰਕਾਸ਼ ਹੋਵੇ, ਪਾਠ ਹੋਵੇ, ਆਰਤੀ ਹੋਵੇ, ਉਹੀ ਬੈਕੁੰਠ ਕੇ ਤੁੱਲੇ ਹੈ। ਜਿਸ ਜਗ੍ਹਾ ਕੋਈ ਨਾ ਮੰਨੇ, ਉਸਨੂੰ ਧਰਮ ਸ਼ਾਸਤਰ ਪੜ੍ਹ ਕੇ ਸੁਣਾਓ। ਸ਼ਬਦ ਵੱਡਾ ਹੋਆ ਦੁਨੀਆਦਾਰ, ਗਲੀ ਸੰਗਲੋਂ ਘਤੇ ਚਲਾਇਆ। ਆਗੇ ਕਰਨੀ ਕਿਰਤੀ ਵਾਚਿਆ ਬੈ, ਲੇਖਾ ਕਰ ਸਮਝਾਇਆ। ਥਾਉ ਨ ਹੋਵੀ ਪਉ ਦੀਏ ਹੁਣੇ, ਸੁਣਿਐ ਕਿਆ ਲਿਖੇ ਰਵਾਇਆ। ਮਨੇ ਅੰਧੈ ਜਨਮ ਗਵਾਇਆ, ਬਿਨਸ ਨਾਵੇ ਕਿਛ ਥਾਇ ਨ ਪਾਈ। ਸਿੱਖੋ, ਪਰਮੇਸ਼ਵਰ ਦੇ ਘਰ ਵੱਡਾ ਛੋਟਾ ਇੱਕ ਬਰਾਬਰ ਹੈ। ਸਾਰੇ ਪਦਾਰਥ ਵੀ ਅਕਾਲ ਪੁਰਖ ਜੀ ਆਪ ਹੀ ਰਚ ਦਿੱਤੇ ਹੈ ਜੀਵਾਂ ਦਾ ਰੱਛਿਆ ਵਾਸਤੇ। ਧਨ ਭੂਮੀ ਕਾ ਜੋ ਕਰੇ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਪਰਮੇਸ਼ਵਰ ਜੀ ਕਾ ਨਾਮ ਜਪੇ ਤੇ ਪ੍ਰਸੰਨ ਹੋਤਾ ਹੈ। ਸਿੱਖੋ, ਤੁਸੀਂ ਜਿਉਂਦਿਆਂ ਦੀ ਟਹਿਲ ਸੇਵਾ ਕਰੋ। ਮਾਂ ਪਿਓ, ਦੀਨ ਦੁਖੀ, ਅਪਾਹਜ ਦੀ ਟਹਿਲ ਇੱਕੋ ਜਿਹੀ ਹੈ। ਜੈਸੇ ਪੰਜ ਦਰਜੇ ਏਕਤਾ ਦੇ ਅਕਾਲ ਪੁਰਖ ਨੇ ਰੱਖੇ ਹੈ। ਰਾਜਾ ਗੁਰੂ ਰੰਕ ਇੱਕ ਤੁਲ ਹੈ। ਰੋਗ, ਆਹਾਰ, ਨੀਂਦ, ਭੁੱਖ, ਮੌਤ ਬਰਾਬਰ ਸਭ ਜੋ ਹੈ। ਸਿੱਖੋ, ਤੁਸੀਂ ਸੰਸਕਾਰ ਦੇ ਦਿਨ ਸਵਾ ਰੁਪਏ ਦਾ ਕੜਾਹ ਕਰਾਵੋ। ਜੇਕਰ ਨਾ ਫੁਰਸਤ ਹੋਵੇ ਤਾਂ ਗੁੜ ਥਾਲੀ ਵਿੱਚ ਪਾ ਕੇ ਵੰਡ ਦੇਵੋ। ਫਿਰ ਗੁਰੂ ਜੀ ਦਾ ਪਾਠ ਕਰਾਓ, ਭੋਗ ਪਵਾਓ, ਭੇਟਾਂ ਪੰਜ ਦਮੜੇ ਕਰੋ, ਪੁਸ਼ਾਕ ਦੇਵੋ, ਕੜਾਹ ਪ੍ਰਸ਼ਾਦ ਕਰਾਓ, ਰੁਮਾਲ ਚੰਗਾ ਚੜਾਓ, ਪ੍ਰਸ਼ਾਦ ਛਕਾਓ, ਮੰਜੇ, ਕੱਪੜੇ, ਬਰਤਨ ਧਰਮਸ਼ਾਲਾ ਵਿਖੇ ਰੱਖੋ, ਜਿੱਥੇ ਮੁਸਾਫਰ ਨੂੰ ਸੁੱਖ ਮਿਲੇ। ਫਿਰ ਸਤਾਰੀਏ ਨੂੰ ਸਿੱਖ ਬੇਗਮ ਗ੍ਰਹਿਸਤੀ ਲੋੜਵੰਦ ਦੀ ਅੰਨ ਵਸਤਰ ਕਰਕੇ ਖੁਸ਼ੀ ਲਵੋ। ਪੁਨਹ ਓ ਸਤਿਨਾਮ ਵਾਹਿਗੁਰੂ ਨਮਾ ਜਪ ਕਰਨੇ ਵਾਲੇ ਜਿਹੜੇ ਸਿੰਘ ਹੋਣ, ਤਮਾਕੂ ਕੁੱਠੇ ਦੇ ਨਾ ਵਰਤਣ ਵਾਲੇ ਹੋਣ, ਫੁੱਲ ਹਰਸਰ ਜੀ ਇਸ਼ਨਾਨ ਕਰਾ ਕੇ ਰਾਵੀ ਵਿਖੇ ਪ੍ਰਵਾਹ ਦੇਵੋ। ਤੁਰਨ ਦੇ ਵੇਲੇ ਇਹ ਸ਼ਬਦ ਪੜ੍ਹੋ। ਮਿਰਤਕ ਕੋ ਪਾਇਓ ਤਨੇ ਸਾਸਾ ਬਿਛਰਤ ਆਨੇ ਮਿਲਾਇਆ। ਪੁਨਹ ਠਾਕੁਰ ਤੁਮ ਸਰਨਾਈ ਆਇਆ, ਉਤਰੇ ਗਿਆ ਮੇਰੇ ਮਨ ਕਾ ਸੰਸਾ ਜਬ ਤੇ ਦਰਸ਼ਨ ਪਾਇਆ। ਅਨਬੋਲਤ ਮੇਰੀ ਬਿਰਥਾ ਜਾਨੀ ਆਪਣਾ ਨਾਮ ਜਪਾਇਆ। ਦੁਖ ਨਾਠੇ ਸੁਖ ਸਹਜੇ ਸਮਾਏ ਅਨੰਦ ਅਨੰਦ ਗੁਣ ਗਾਇਆ। ਬਾਹ ਪਕਰੇ ਕੱਢੇ ਲੀਨੇ ਅਪੁਨੇ ਗ੍ਰਹਿ ਅੰਧਕੂਪ ਤੇ ਮਾਇਆ। ਕਹਿ ਨਾਨਕ ਗੁਰੇ ਬੰਧਨ ਕਾਟੇ ਵਿਛਰਤ ਆਨੇ ਮਿਲਾਇਆ। ਸਿੱਖਾਂ ਪੁੱਛਿਆ, ਗੁਰੂ ਜੀ ਬ੍ਰਾਹਮਣ ਪਿੰਡ ਭਰਦੇ ਹੈ, ਅਸੀਂ ਕੀ ਕਰੀਏ? ਸਿੱਖੋ, ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਾਓ, ਭੋਗ ਪਵਾਓ, ਅਰਦਾਸਾਂ ਸੁਧਾਓ, ਤੁਹਾਡੀ ਗਤੀ ਛੇਤੀ ਹੋਵੇਗੀ ਉਹਨਾਂ ਨਾਲੋਂ।
ਗੁਰੂ ਜੀ ਬਚਨ ਕੀਤਾ, ਜੋ ਗੁਰੂ ਗੋਪੇ ਆਪਣਾ ਸੋ ਭਲਾ ਨਾਹੀ ਪਹੁੰਚੋ, ਉਹਨੇ ਲਾਹਾ ਮੁੱਲ ਸਭ ਗਵਾਇਆ। ਜੋ ਕੋਈ ਗੁਰੂ ਕਾ ਹੁਕਮ ਨਾ ਮੰਨੇਗਾ, ਉਸ ਦੀ ਗਤੀ ਨਹੀਂ ਹੋਵੇਗੀ। ਆਗੇ ਸਾਖੀ ਅਠਤਾਲਵੀਂ ਚੱਲੀ। ਕਲਗੀਧਰ ਜਗਤ ਗੁਰੂ ਪੰਥ ਕੇ ਵਾਲੀ ਦੀਨ ਦਿਆਲ ਪਾਸੋਂ ਸਿੱਖਾਂ ਪੁੱਛਿਆ, ਭਾਈ ਰੂਪੇ ਨੂੰ ਬਚਨ ਹੋਇਆ ਸੀ, ਸੁੰਜੀ ਦੇਹ ਡਰਾਣੀ ਜਾਂ ਜਿਉ ਵਿੱਚੋਂ ਜਾਈ। ਪੁਨਹ ਜਿਸ ਆਸਣੇ ਹਮ ਬੈਠੇ ਕੇਤੇ ਬੈਸੇ ਗਾਇਆ। ਬਚਨ ਹੁਆ, ਕਾਮਦੇਵ ਜੋ ਹੈ ਸੋ ਜੀਵ ਰੂਪ ਜਾਣੋ, ਇਸ ਦੀ ਰੱਖਿਆ ਕਰੋ। ਮਨ ਕਰਕੇ ਕਾਮ ਦੇਹ ਕਾ ਜੀਉ ਹੈ, ਜਤ ਰੱਖੋ ਤਬ ਸਤ ਹੋਗਾ, ਸਤ ਤੇ ਸ਼ਾਂਤੀ ਹੋਗੀ। ਕਾਮ ਰੱਖੋ ਬਿੰਦ ਵਿੱਚ ਜਿੰਦ ਹੈ, ਜੈਸੇ ਦੀਵੇ ਮਹਿ ਤੇਲ ਹੈ, ਤੈਸੇ ਸਰੀਰ ਵਿਖੇ ਕਾਮ ਹੈ। ਕਾਮ ਦਾ ਹੋਣਾ ਦੁਰਲਭ ਜਾਣ ਵਿਸ਼ੇ ਭੋਗੀ ਰੋਗੀ। ਕਬੀਰ ਕਾਮੀ ਕੀੜਾ ਨਰਕ ਕਾ ਪੜਿਆ ਨਰਕੇ ਮਾਹੀ, ਏਕ ਘੜੇ ਸੁਖ ਕਾਰਨੇ ਫਿਰੇ ਫਿਰੇ ਜੂਨ ਪਾਹੀ। ਸੰਸਾਰੀ ਕੁਟੰਬੀ ਸੋਗੀ ਤੀਵੀਂ ਲੜਾਕੀ ਲਵੇਰੀ ਛੜਾਕੀ, ਇਹਨਾਂ ਰੰਨਾਂ ਪਾਸੋਂ ਸੁਖ ਨਹੀਂ, ਇਹਨਾਂ ਪਿੱਛੇ ਨਹੀਂ ਲੱਗਣਾ, ਦੇਹ ਕੋ ਦੁੱਖ ਨਹੀਂ ਦੇਣਾ। ਕਾਮਦੇਵ ਦੇਹ ਸੇ ਜਦ ਨਿਕਲ ਜਾਂਦਾ ਹੈ ਤਬ ਜੀਣ ਬੁਢੇਪਾ ਆਉਂਦਾ ਹੈ। ਜਤੀ ਰਹਿਣੇ ਸੇ ਸੁਖ ਹੋਤਾ ਹੈ, ਹੁਕਮ ਮੰਨਣੇ ਸੇ ਸੁਖ ਹੋਤਾ ਹੈ। एक बूंद से बेटा बेटी पैदा होती है, उसकी शोभा सुंदरताई की है, सब देख के प्रसन्न होते हैं। ਮਨੁੱਖਾ ਦੇਹ ਕਾਮ ਸੇ ਦੁਰਲਭ ਹੈ, ਇਸਕੀ ਤੇਜੀ ਵੀ ਦੁਰਲਭ ਹੈ। ਜਾਣੋ ਉਹ ਮਹਾਮੂਰਖ ਹੈ ਜਿਹੜਾ ਕਾਮ ਕੋ ਨਿਕਾਲ ਕੇ ਸੁਖ ਮਾਨਤਾ ਹੈ। ਨੇਤਰੋਂ ਕੀ ਜੋਤ ਘਟ ਜਾਂਦੀ ਹੈ, ਦੰਦ ਨਿਕਲ ਜਾਂਦੇ ਹਨ, ਕੰਨ ਬੋਲੇ ਹੋਤੇ ਹੈ। ਸੰਗਤ ਅਰਜ਼ ਕਰੀ, ਗੁਰੂ ਜੀ ਤੀਰਥ ਕਰਾਓ, ਗਿਆ ਜੀ ਕਾ ਇਸ਼ਨਾਨ ਕਰਾਓ। ਤਾਂ ਬਚਨ ਹੁਆ, ਨਾਵਣ ਚੱਲੇ ਤੀਰਥੀ ਮਨੇ ਖੋਟੋ ਤਨੇ ਚੋਰ, ਇੱਕੋ ਭਾਉ ਲੱਥੀ ਨਾਤਿਆ ਦੋਇ ਪਾ ਚੜਿਓ ਸੋ ਹੋਰ। ਬਾਹਰੇ ਧੋਤੇ ਤੁਮੜੀ ਅੰਦਰੇ ਵਿਸ ਨਿਕੋਰ, ਸਾਧ ਭਲੇ ਅਣਨਾਤਿਆ ਚੋਰ ਸੇ ਚੋਰਾ ਚੋਰ। ਕੁਦਰਤ ਨਾਲ ਗਿਆ ਜੀ ਗਏ, ਇਸ਼ਨਾਨ ਕੀਤਾ। ਸੰਗਤ ਕਹਿਆ, ਗੁਰੂ ਜੀ ਗਿਆ ਨਾਥ ਦੇਵਤਾ ਦਿਖਲਾਓ ਜੀ, ਆਪਾਂ ਦੇਖੀਏ ਕੈਸਾ ਹੈ। ਸਿੱਖੋ ਤੁਸੀਂ ਜਪਜੀ ਪੜ੍ਹੋ, ਇਸ਼ਨਾਨ ਕਰਕੇ ਭੋਗ ਪਾਓ। ਮੱਥਾ ਟੇਕਿਆ, ਕੀ ਦੇਖਣ, ਦੇਵਤਾ ਜੀ ਨੇ ਦਰਸ਼ਨ ਦਿੱਤਾ। ਹੱਥ ਉਸਕੇ ਕਾਲੇ ਦੇਖੇ ਤਾਂ ਗੁਰੂ ਜੀ ਪੁੱਛਿਆ, ਤੇਰੇ ਹੱਥ ਕਿਉਂ ਕਾਲੇ ਹੋਏ ਹੈ? ਉਸ ਕਿਹਾ, ਜਦ ਦੇ ਕ੍ਰਿਸ਼ਨ ਭਗਵਾਨ ਜੀ ਪਰਲੋਕ ਕੋ ਗਏ ਹੈ, ਕਲਯੁਗ ਦਾ ਪਹਿਰਾ ਮਾਤ ਲੋਕ ਵਿਖੇ ਪਿਆ ਹੈ, ਉਸਨੇ ਸਭ ਦੇਵਤੇ ਆਪਣੇ ਵੱਸ ਕਰ ਲਏ ਹੈ।
ਹੁਕਮ ਦਿੱਤਾ ਸੀ, ਤੁਸੀਂ ਪਰਲੋਕ ਚਲੇ ਜਾਓ, ਤੁਹਾਡੀ ਉਪਾਸਨਾ ਕਰਨੇ ਸੇ ਜਿਉ ਨਰਕ ਨਹੀਂ ਜਾਂਦੇ, ਮੈਂ ਨਰਕ ਭਰਨੇ ਹੈ। ਮੈਂ ਕਿਹਾ ਸੀ, ਮਾਤ ਲੋਕ ਵਿਖੇ ਭਜਨ ਹੋਤਾ ਹੈ, ਸਵਰਗ ਵਿਖੇ ਭਜਨ ਨਹੀਂ ਹੋਤਾ। ਕਲਯੁਗ ਮੁਝੇ ਸ਼ਰਾਪ ਦਿਆ, ਤੂੰ ਇੱਥੇ ਰਹੇਗਾ, ਰੰਗ ਤੇਰਾ ਕਾਲਾ ਹੋ ਜਾਵੇਗਾ, ਜਿਹੜੇ ਤੇਰੀ ਆਸ ਕਰਕੇ ਇੱਥੇ ਆਉਣਗੇ ਉਹਨਾਂ ਦੀ ਗਤੀ ਨਾ ਹੋਵੇਗੀ। ਤਾਂ ਮੈਂ ਪੁੱਛਿਆ, ਹੇ ਕਲੂ ਰਾਜ ਜੀ, ਮਾਤ ਲੋਕ ਜਿੱਥੇ ਤੇਰਾ ਹੁਕਮ ਨਹੀਂ, ਮੈਂ ਉੱਥੇ ਬੈਠ ਕੇ ਪਰਮੇਸ਼ਵਰ ਦਾ ਭਜਨ ਕਰਾਂਗਾ। ਤਾਂ ਕਲਯੁਗ ਹੁਕਮ ਕੀਤਾ, ਤੂੰ ਹਰਸਰ ਗਿਆ ਸਰ ਜਾ ਕੇ ਰਹੋ, ਉੱਥੇ ਮੇਰਾ ਹੁਕਮ ਨਹੀਂ ਹੈ। ਉੱਥੇ ਕਿਸ ਦਾ ਹੁਕਮ ਹੈ? ਉੱਥੇ ਸ੍ਰੀ ਗੁਰੂ ਰਾਮਦਾਸ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਹੈ। ਤਾਂ ਗਿਆ ਨਾਥ ਜੀ ਹੱਥ ਜੋੜੇ, ਗੁਰੂ ਜੀ ਤੁਸੀਂ ਇੱਥੇ ਕਾਹਨੂੰ ਆਏ ਹੋ? ਅਸੀਂ ਤਾਂ ਦੋਵੇਂ ਗੰਗਾ ਜੀ ਤੇ ਗਿਆ ਜੀ ਆਪਕੀ ਸ਼ਰਨ ਚਲੇ ਆਏ ਹਾਂ। ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸੁਣਾਓ, ਆਪਣੀ ਸੰਗਤ ਨੂੰ ਹੁਕਮ ਦੇਵੋ, ਸ੍ਰੀ ਗੁਰੂ ਜੀ ਦੀ ਬਾਣੀ ਨੂੰ ਪ੍ਰੇਮ ਪੂਰਵਕ ਪੜ੍ਹੋ ਔਰ ਪੜ੍ਹਾਓ, ਇਸਸੇ ਇਨਕੀ ਗਤੀ ਹੋਵੇਗੀ। ਸਿੱਖਾਂ ਅਰਜ਼ ਕਰੀ, ਜਿਹੜੇ ਸਾਡੇ ਇੱਥੇ ਪਿੱਤ ਪਿੱਤਰ ਹੈ ਉਹਨਾਂ ਦਾ ਦਰਸ਼ਨ ਕਰਾਓ ਜੀ। ਤਾਂ ਬਚਨ ਹੁਆ, ਭਜਨ ਕਰੋ ਆਪਣਿਆਂ ਪਿੱਤਰਾਂ ਦੇ ਨਾਮ ਵਾਸਤੇ, ਸ੍ਰੀ ਗੁਰੂ ਜੀ ਦੀ ਬਾਣੀ ਪੜ੍ਹੋ, ਲਾਵਾਂ ਆਨੰਦ ਪੜ੍ਹ ਕੇ ਕਾਰਜ ਕਰੋ, ਕੜਾਹ ਪ੍ਰਸ਼ਾਦ ਵਰਤਾਓ, ਕੜਾਹ ਪ੍ਰਸ਼ਾਦ ਛਕਣੇ ਸੇ ਮੁਕਤੀ ਹੋਵੇਗੀ। ਮਹਾਰਾਜ ਜੀ ਉਸੀ ਵਕਤ ਪਿੱਤਰਾਂ ਕੋ ਬੁਲਾਇਆ, ਪਿੱਤਰਾਂ ਦਰਸ਼ਨ ਦਿਆ। ਪਿੱਤਰਾਂ ਹੱਥ ਜੋੜੇ, ਸਾਡਾ ਜਿਉਂਦਿਆਂ ਦਾ ਆਦਰ ਬਹੁਤ ਹੁੰਦਾ ਸੀ। ਸਾਡੇ ਪੁੱਤਰ ਪੋਤਰੇ, ਇਸਤਰੀ ਧੀਆਂ, ਦੋਹਤੇ ਚੇਲੇ ਆਦਰ ਸਭ ਕਰਦੇ ਸਨ। ਮਿੱਠੀ ਬੋਲੀ ਸਾਥ। ਜਦ ਦਾ ਦੇਹ ਕਾ ਤਿਆਗ ਹੁਆ ਹੈ, ਤਦ ਦੇ ਸਭ ਛੋਟੇ ਵੱਡੇ ਦੁਖੀ ਹਾਂ। ਰੋਜ਼ ਜਮਦੂਤਾਂ ਕੇ ਵਸ ਪੈਨੇ ਹਾਂ। ਜਿਹੜੇ ਤਾਂ ਪਰਮੇਸ਼ਵਰ ਦੇ ਗੁਣ ਗਾਉਂਦੇ ਹੈ, ਉਹ ਤਾਂ ਸੁਖੀ ਰਹਿੰਦੇ ਹਨ। ਜੋ ਅਚਾਰਜਾਂ ਦੇ ਮਗਰ ਲੱਗਦੇ ਹੈ, ਉਹ ਦੁਖੀ ਹੁੰਦੇ ਹਨ। ਸ਼ਬਦ ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਵਾਦੀ। ਨਾਮ ਦਾਨ ਥੋਂ ਸਿਵਾ ਹੋਰ ਕੋਈ ਸੱਜਣ ਨਹੀਂ। ਫੇਰ ਚਿੱਤਰਗੁਪਤ ਧਰਮ ਰਾਏ ਪਾਸ ਲੈ ਜਾਂਦੇ ਹਨ। ਦੇਹ ਕੇ ਤਿਆਗ ਸਮੇਂ ਵੱਡਾ ਦੁੱਖ ਪ੍ਰਾਪਤ ਹੁਆ ਹੈ। ਜੈਸੇ ਅਨੇਕ ਬਿੱਛੂ ਲੜੇ ਦੁੱਖ ਪ੍ਰਾਪਤ ਹੁੰਦਾ ਹੈ, ਤਦੋਂ ਜਮਦੂਤ ਲੱਤਾਂ ਬਾਹਾਂ ਕੋ ਨਪੀੜ ਕੇ ਜਿੰਦ ਕੋ ਨਾਭ ਵਿਖੇ ਲਿਆ ਕੇ ਐਸਾ ਵੱਟ ਚਾੜ੍ਹ ਕੇ ਨਪੀੜਦੇ ਹੈ, ਜੀਵਾਂ ਕੋ ਮੁਰਛਾ ਹੋ ਜਾਂਦੀ ਹੈ।
ਉਸ ਸਮੇਂ ਫੇਰ ਚੇਤੰਨ ਹੋਤਾ ਹੈ। ਅਦਭੁਤ ਰੂਪ ਕੁਟਸਥ ਕੋ ਸਭ ਕੁਛ ਨਜ਼ਰੀ ਆਉਂਦਾ ਹੈ। ਜਿਸ ਵੇਲੇ ਅਚਾਰਜ ਮੰਤਰ ਪੜ੍ਹਦੇ ਹੈ, ਸਰਬੰਦੀਆਂ ਦੇ ਮੁਖ ਥੀਂ ਖੋਟੀ ਬਾਣੀ ਸਾਥ ਨਿੰਦਿਆ ਕਰਾਉਂਦੇ ਹੈ। ਪ੍ਰੇਤ ਪ੍ਰੇਤ ਕਹਿੰਦੇ ਹਨ, ਪ੍ਰੇਤੋਂ ਸਵਾਹਾ ਕਹਾਉਂਦੇ ਹੈ। ਤਬ ਸਿਰ ਸਾਡੇ ਸਿਰ ਤੇ ਜਮਦੂਤ ਤੱਤੀ ਸਵਾਹ ਪਾਉਂਦੇ ਹੈ। ਅਸੀਂ ਨਿਹਾਇਤੀ ਦੁੱਖ ਹੋਣ ਔਰ ਨਿਰਾਦਰੀ ਹੋਵਦੀ ਹੈ। ਗੁਰੂ ਜੀ ਸਾਡੀ ਰੱਛਿਆ ਕਰੋ। ਆਪਣੇ ਉਪਕਾਰ ਸੇ ਆਪਣਿਆਂ ਸਿੱਖਾਂ ਸੰਤਾਂ ਕੋ ਉਪਦੇਸ਼ ਕਰੋ। ਪ੍ਰੇਤ ਪ੍ਰੇਤ ਸਾਨੂੰ ਨਾ ਕਹਿਣ, ਸਾਨੂੰ ਬਹੁਤ ਦੁੱਖ ਪਹੁੰਚਦਾ ਹੈ। ਇਹੋ ਜਿਹੇ ਮੰਤਰ ਸਤਯੁਗ, ਦੁਆਪਰ, ਤੇਤਰ ਵਿਖੇ ਜੀਵਾਂ ਕੋ ਸਹਾਇਤਾ ਕਰਦੇ ਹੈ। ਸੋ ਕਲਯੁਗ ਵਿਖੇ ਸ੍ਰੀ ਗੁਰੂ ਨਾਨਕ ਜੀ ਕਾ ਜੋ ਮੰਤਰ ਹੈ ਜਪਜੀ ਸਾਹਿਬ, ਉਹ ਪ੍ਰਾਣੀਆਂ ਕੋ ਸੁਖ ਦਿੰਦਾ ਹੈ। ਗੁਰੂ ਜੀ ਸਮੇਂ-ਸਮੇਂ ਅਨੁਸਾਰ ਮੰਤਰ ਫਲਦੇ ਹਨ। ਜਪਜੀ ਸਾਹਿਬ ਪੜ੍ਹਨੇ ਸੇ ਜਮਦੂਤ, ਧਰਮਰਾਜ, ਚਿੱਤਰਗੁਪਤ ਸਾਡਾ ਆਦਰ ਕਰਦੇ ਹੈ। ਜਿਹੜੇ ਸੇ ਜਮਦੂਤ, ਧਰਮ ਰਾਜ, ਚਿੱਤਰਗੁਪਤ ਪਿੱਤਰਾਂ ਕੋ ਨਮਿੱਤ ਆਪਣੇ ਇਸ਼ਟ ਧਰਮ ਨੂੰ ਤਿਆਗ ਦਿੰਦੇ ਹੈ, ਗੁਰੂ ਜੀ ਥੋਂ ਬੇਮੁਖ ਹਨ। ਗੁਰਦੁਆਰੇ ਕੀ ਭਾਵਨਾ ਛੱਡ ਕੇ ਅਚਾਰਜਾਂ ਕੋ ਦਾਨ ਦਿੰਦੇ ਹੈ। ਉਹ ਦਾਨ ਲੈ ਕੇ ਵਿਸ਼ੇ ਵਿਕਾਰਾਂ ਵਿਖੇ ਖਰਚ ਕਰਦੇ ਹੈ। ਉਹ ਦਾਨ ਸਵਾਨ ਕੀ ਵਿਸ਼ਟਾ ਸਮਾਨ ਹੋ ਕੇ ਮਿਲਦਾ ਹੈ। ਅਸੀਂ ਦੇਖ ਕੇ ਬੜੀ ਦੁੱਖ ਹੁੰਦੇ ਹਾਂ। ਸਿੱਖ ਸਾਧਕੋ, ਦਾਨ ਦੇਵੋ, ਅੰਮ੍ਰਿਤ ਹੋਏ ਮਿਲਦਾ ਹੈ। ਇੱਕ ਸਿੱਖ ਪੈਚੰਕਾ ਵਿਖੇ ਕਾਲ ਵਸ ਹੋ ਗਿਆ। ਗੁਰੂ ਜੀ ਪੈਚੰਕਾ ਦਾ ਉਪਾਅ ਦੱਸੋ। ਹੁਕਮ ਹੋਇਆ, ਸਿੱਖੋ ਤੁਸੀਂ ਜਪਜੀ ਪੜ੍ਹ ਕੇ ਸਸਕਾਰ ਕਰੋ, ਸੁਧ ਗਤੀ ਹੋਵੇਗੀ। ਗੁਰੂ ਜੀ ਮੁਖਵਾਕ ਵਰ ਦਿੱਤਾ, ਸਿੱਖੋ, ਸੰਤੋ, ਭਗਤੋ, ਜੇ ਕੋਈ ਅਕਾਲ ਮ੍ਰਿਤ ਪ੍ਰਸਤੁਤ ਸਮੇਂ ਦੀ ਮਿ- ਮ੍ਰਿਤ ਸਰਪ ਕਾਟੇ ਕੀ ਮ੍ਰਿਤ ਹੋਵੇ, ਤੁਸੀਂ ਜਪਜੀ ਪੰਜ ਵੇਰ ਪੜ੍ਹ ਕਰ ਸੰਸਕਾਰ ਕਰਨਾ, ਪੁਨਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਾ, ਵਿਹੰਗਮਾਂ ਨੂੰ ਯਥਾ ਸ਼ਕਤ ਪ੍ਰਸ਼ਾਦ ਛਕਾਉਣਾ। ਫੇਰ ਗੰਗਾ ਪਹੋਏ ਕੁਰਖੇਤਰ ਕਿਰਿਆ ਕਰਮ ਦੀ ਕੋਈ ਲੋੜ ਨਾ ਰਹੇਗੀ। ਕੱਪੜਾ, ਬਰਤਨ, ਤੇਲ, ਮੰਜੀ ਆਦਿ ਧਰਮਸ਼ਾਲ ਵਿਖੇ ਦੇਵੋ, ਜਿੱਥੇ ਮੁਸਾਫਰ ਸੁਖੀ ਹੋਵੇ, ਜਾਂ ਗੁਰੂ ਕੇ ਸਿੰਘਾਂ ਨੂੰ ਦੇਵੋ, ਸੁਧ ਗਤੀ ਹੋਵੇਗੀ। ਜੈਤਸਰੀ ਕੀ ਵਾਰ ਕੀ ਸਦ ਕੀ ਕਥਾ ਕਰਵਾਇਆ ਕਰੋ, ਗੁਰੂ ਜੀ ਆਪ ਸਹਾਇ ਜੀਵ ਕੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।